ਜੀ, ਵਿਆਹ ਤੋਂ ਬਾਅਦ ਕਹਿੰਦੇ ਚੌਂਕੇ ਤੇ ਚੜ੍ਹਤਾ ਈ। ਦੇਖਦੇ ਆ ਕਿੱਦਾਂ ਦੀ ਰੋਟੀਆਂ ਪਕਾਉਂਦੀ ਆ ਕੁੜੀ, ਟੇਢੀਆਂ ਮੇਢੀਆਂ। ਆਏ ਰੱਬਾ ਮੇਰਿਆ। ਅੱਗ ਵੀ ਬਾਲਣੀ ਪੈਣੀ ਆ ਜੀ ਨਾਲ ਨਾਲ।
ਭਾਬੀ ਲੱਗੀ ਬਣਾਉਣ ਪਰੌਂਠੇ ਗਰਮਾ ਗਰਮ ਤੇ ਹਾਂ ਨਵੀਂ ਭਾਬੀ ਅੱਜ ਪਹਿਲੀ ਵਾਰੀ ਬੈਠੀ ਹੋਈ ਚੁੱਲ੍ਹੇ ਤੇ। ਤੇ ਭਾਬੀ ਘਰੇ ਵੀ ਨੀ ਬੈਠੀ ਸੀ ਚੁੱਲ੍ਹੇ ਤੇ, ਤੇ ਅੱਜ ਇੱਥੇ ਬੈਠੀ ਹੋਈ ਚੁੱਲ੍ਹੇ ਤੇ। ਮੰਮੀ ਬਣਾਉਂਦੇ ਸੀ ਰੋਟੀਆਂ, ਭਾਬੀ ਕਹਿੰਦੇ ਮੈਂ ਬਣਾਉਣੀ ਆ। ਪਰੌਂਠੇ ਗਰਮਾ ਗਰਮ ਖਾ ਲਓ, ਖਾ ਲਓ, ਆ ਜਾਓ, ਆ ਜਾਓ, ਆ ਜਾਓ।
ਕਿੰਨੇ ਖਾਣੇ?
ਕਿੰਨੇ ਖਾਣੇ ਆ?
ਸਾਰਿਆਂ ਨੇ ਖਾਣੇ। ਪ੍ਰੀਤੀ, ਬਣ ਜੂਗੇ ਇੰਨੇ ਜਣਿਆਂ ਦੇ? ਇਹ ਨਾ ਕਹੀਂ।
ਜੇ ਸਾਡੀ ਯੂਟਿਊਬ ਫੈਮਿਲੀ ਆ ਗਈ ਨਾ, ਫੇਰ ਨਹੀਂ ਬਣਨੇ।
ਯੂਟਿਊਬ ਵਾਲੇ ਸਾਰੇ ਆ ਜਾਣੇ।
ਬਈ ਆ ਜਾਓ, ਜਿਹਨੇ ਜਿਹਨੇ ਪਰੌਂਠੇ ਖਾਣੇ ਆ, ਭਾਬੀ ਕਹਿੰਦੀ ਬਣ ਜਾਣੇ ਆ। ਇਹ ਤਾਂ ਉਰੇ ਪਤਾ ਲੱਗੂ ਹੈ ਬਿੱਕੂ।
ਇਹਨੇ ਪਤਾ ਤੂੰ ਚੱਕ ਕੇ ਬਾਹਰ ਮਾਰਨੀ। ਇਹ ਨਹੀਂ ਕਹਿਣਾ ਰੁਕ ਮੈਂ ਆਈ।
ਲੈ ਭਾਬੀ, ਅੱਗ ਦਾ ਬਾਲ ਲੈ।
ਪ੍ਰੀਤੀ, ਅੱਗ ਵੀ ਬਾਲਣੀ ਪੈਣੀ ਨਾਲ ਨਾਲ।
ਉਹ ਦੇਖੀ ਕਿਤੇ ਹੱਥ ਹੀ ਨਾ ਟੁੱਟ ਜਾਵੇ। ਪਹਿਲੀ ਵਾਰੀ ਰੋਟੀ।
ਇਹ ਟ੍ਰੇਨਿੰਗ ਹੁੰਦੀ ਪਈ ਆ ਵਿਆਹ ਤੋਂ ਬਾਅਦ। ਅਸੀਂ ਪਹਿਲਾਂ ਚੁੱਲ੍ਹੇ ਤੇ ਟ੍ਰੇਨਿੰਗ। ਇਹ ਥੱਲੇ ਦੇ ਮਾਸੀ, ਮਾਸੀ ਕਹਿੰਦੀ ਥੱਲੇ ਦੇ, ਥੱਲੇ ਦੇ। ਹੋਰ ਨਾ ਬਾਅਦ ਚ।
ਨਾਲ ਟ੍ਰੇਨਿੰਗ।
ਡੁੰਡਲੀ ਘੁਮਾ, ਡੁੰਡਲੀ। ਹਾਂ।
ਲਓ ਜੀ, ਦੂਜਾ ਪਾਸਾ।
ਆਈ ਬੱਚੇ ਬੈਠੇ ਆ ਰੋਟੀ ਖਾਣ ਨੂੰ, ਤਿਆਰ ਹੈ ਕੰਮ।
ਫੁੱਲ ਚੱਲਾ, ਫੁੱਲ ਚੱਲਾ, ਫੁੱਲ ਚੱਲਾ। ਅੱਗ ਘੱਟ ਆ ਭਾਬੀ।
ਤਾਂ ਹੀ ਫੁੱਲਣ ਦੀ ਰੋਟੀ ਅੱਗ।
ਏਦਾਂ ਦਾ ਇੱਕ ਪਰੌਂਠਾ ਡੀਕਦੇ ਨਿਆਣੇ ਬੁੱਢੇ ਹੋਏ ਨਾ। ਖਾਣੇ ਕਿ ਨਹੀਂ? ਭਾਬੀ ਜੀ, ਖਾਣੇ ਕਿ ਨਹੀਂ? ਹੈ, ਖਾਣੇ ਕਿ ਨਹੀਂ?
ਦੱਸਦਾ ਮੈਂ, ਰੁਕ ਜਾ। ਕਰ ਲੈਣ ਦੇ ਵੀਡੀਓ ਬੰਦ, ਕਰਦੇ ਆ ਗੱਲਬਾਤ ਫਿਰ।
ਲਓ ਜੀ, ਪਰੌਂਠੇ ਬਣਨ ਡਏ ਆ ਗਰਮਾ ਗਰਮ। ਆਇਓ ਆਇਓ ਜਿੰਨੇ ਖਾਣੇ ਆ। ਇੱਧਰ ਮੰਮੀ ਸਾਡੇ ਧੋਂਦੇ ਆ ਜੀ ਬਾਲਣ।
ਬਾਲਣ ਵੀ ਆਉਂਦੇ ਆ ਇੱਧਰ ਨਾਲੋਂ ਨਾਲ ਹੀ।
ਹੁਣ ਬਲੀ ਅੱਗ।
ਮੈਕਲੋਡਗੰਜ ਵੱਲੋਂ ਬਾਲਣ ਆਉਂਦੇ ਆ।
ਮੰਮੀ ਬਾਲਦੇ ਪਏ ਅੱਗ। ਲੈ ਚੱਕ, ਉਹ ਵੀ ਡੁੰਡਲਾ ਜਿਹਾ ਲਾਤਾ ਵਿੱਚ।
ਵੀ ਲੋੜ ਨਾ ਪਾਉਂਗੀ ਦੁਬਾਰਾ। ਦੱਸੂ ਓਏ, ਹੈਲੋ ਚਾਚਾ।
ਡੈਡੀ ਵੀ ਉੱਧਰ ਵੇਟ ਕਰਨ ਡਏ ਆ ਪਰੌਂਠਿਆਂ ਦਾ, ਕਹਿੰਦੇ ਅੱਜ ਨਵੀਂ ਨੂੰਹ ਦੇ ਹੱਥਾਂ ਦਾ ਖਾਂਦੇ ਆ। ਕੀ ਦੇ ਆ? ਬਾਕੀ ਲੈ ਦੇ। ਆ ਲੰਬਾ ਲੱਤਾਂ ਲੰਬੀਆਂ ਵਾਲਾ।
ਲੈ ਲੈ ਪਰੌਂਠਾ ਬੜਾ ਵਧੀਆ ਲੱਗਿਆ।
ਪਰੌਂਠਾ ਤਾਂ ਲਾਉਂਦੀ ਆ ਆਪਣੀ ਢਾਬੇ ਨਾਲੋਂ ਵੀ ਵਧੀਆ।
ਢਾਬਾ ਖੋਲ੍ਹਦੀ ਇੱਕ।
ਹਾਂ।
ਹੈਂ?
ਆਦਮਪੁਰ ਰੋਡ ਤੇ ਖੋਲ੍ਹਦੇ ਢਾਬਾ।
ਉਹ ਉੱਧਰ ਮੰਜੇ ਉਹਦੇ ਬਾਹਰ। ਇਹਨਾਂ ਦੀ ਗੁੱਡ ਮਾਰਨਿੰਗ ਹੁਣ ਹੋਈ ਆ।
ਆ ਸਾਰੇ ਜਣੇ ਮੈਨੂੰ ਪੁੱਛਦੇ ਸੀ ਵੀ ਆ ਮੋਟਰਸਾਈਕਲ ਸਪਲੈਂਡਰ ਹੈ ਜੀ, ਇਹ ਵੀ ਕਿਸ਼ਤਾਂ ਤੇ, ਪਲੈਟੀਨਾ ਸੀਲ ਹੋ ਗਿਆ ਆ ਤੇ ਗੱਡੀ ਹੈਗੀ ਗਵਾਂਢੀਆਂ ਦੀ। ਏਦਾਂ ਕਹੀ ਜਾਵੇ।
ਲਓ ਜੀ, ਅੱਗ ਦਾ ਤੇਲ ਬਾਲਤੀ, ਮੈਨੂੰ ਲੱਗਦਾ ਹੁਣ ਲੁੱਸੂਗੇ। ਬਈ ਆਜੋ ਜਿਹਨੇ ਜਿਹਨੇ ਖਾਣੇ ਆ ਬਈ, ਸਾਡਾ ਤਾਂ ਬੜਾ ਮਨ ਕਰਨ ਲੱਗ ਪਿਆ ਖਾਣ ਨੂੰ।
ਆ ਕੌਲੀ ਵੀ ਆ ਗਈ ਬਾਲਣ ਦੇ ਵਿੱਚ ਨਾਲ।
ਗਰਮਾ ਗਰਮ ਪਰੌਂਠੇ ਆ, ਦੇਖੋ ਤਾਂ। ਆਹਾ। ਆਜੋ, ਆਜੋ, ਫਟਾਫਟ ਆਜੋ। ਇਹ ਖਤਮ ਹੋ ਜਾਣੇ, ਇਹ ਅਚਾਰ ਦੇ ਨਾਲ ਖਾਣੇ ਹੁਣ ਸਾਰੇ। ਮੰਮੀ, ਨੂੰਹ ਮੇਰੀ ਪਰੌਂਠੇ ਬਣਾਉਂਦੀ ਚੁੱਲ੍ਹੇ ਤੇ ਪਹਿਲੀ ਵਾਰ।
ਮੰਮੀ, ਨਾਲ ਬਹਿ ਉੱਧਰ ਜਾ ਕੇ, ਵਧੀਆ ਹੈਗਾ ਸਾਰਾ ਕੁਝ। ਇਹ ਗੱਲ ਬਣਨੀ ਆ।
ਮੰਮੀ ਤਾਂ ਦੇ ਤੂੰ।
ਬਸ ਨਹੀਂ ਹੋਈ ਪ੍ਰੀਤ?
ਬਸ ਹੋ ਗਈ।
ਕਹਿੰਦੀ ਕੈਮਰਾ ਬੰਦ ਕਰ ਲਓ ਹੁਣ, ਬਸ ਕਰੋ।
ਅੱਛਾ, ਮੈਂ ਕਿਹਾ ਬਸ ਹੋ ਗਈ।
ਸੰਗਦੀ ਆ।
ਮੈਂ ਕਿਹਾ ਉਦਾਂ ਕਹਿੰਦੀ ਯੂਟਿਊਬ ਫੈਮਿਲੀ ਨੇ ਸਾਰਿਆਂ ਨੂੰ ਬਣਾ ਦੂੰ। ਭਾਬੀ ਵੀ ਸਾਡੀ ਸੰਗਣ ਡਈ ਆ ਬਈ। ਪਿਆਰਾ ਜਿਹਾ ਕਮੈਂਟ ਕਰ ਦਿਓ ਸਾਰੇ ਜਣੇ ਪਰੌਂਠਿਆਂ ਲਈ ਇੱਕ ਸਪੈਸ਼ਲ। ਭਾਬੀ ਸਾਡੀ ਕਮੈਂਟ ਦੇਖ ਕੇ ਨਾ ਖੁਸ਼ ਹੋ ਜਾਵੇ।
ਚਾਅ ਚਾਅ ਚ ਬਣਾਈ ਤੇ ਜਾਂਦੀ ਕੈਮਰੇ ਪਰ, ਇਹਨੇ ਬਾਅਦ ਚ ਗਾਲਾਂ ਕੱਢਣੀਆਂ।
ਤੈਨੂੰ ਕੱਢਣਾ, ਸਾਨੂੰ ਵੀ ਤੇ ਖਾ ਲੈਣੀ ਹੁਣ।
ਦੰਦੀਆਂ ਵੀ ਤੇਰੇ ਵੱਢ ਹੋਣੀਆਂ।
ਹਾਏ, ਕਹਿੰਦਾ ਦੰਦੀਆਂ ਤੇਰੇ ਵੱਢ ਹੋਣੇ, ਸੱਚੀ ਕੱਢਣੀਆਂ ਗਾਲਾਂ?
ਨਹੀਂ। ਵੀ ਬਣਾ। ਕੀ ਗੱਲ ਆ, ਤੂੰ ਨਹਾ ਨੂਹ ਲੈ ਪਹਿਲਾਂ। ਲੈ ਵਲੌਗ ਮੈਂ ਬਣਾ ਲੈਂਦਾ।
ਆ ਦੇਖੋ, ਆ ਦੇਖ।
ਆ ਨਾ ਭਾਜੀ ਯਾਰ ਪਲੀਜ਼।
ਉਹ ਬਿਲਕੁਲ ਠੀਕ ਹੋਇਆ ਪਜਾਮਾ ਲੱਗਦਾ ਇਹਨਾਂ ਆ ਬਲੈਕ ਨਾਲ ਮੈਚਿੰਗ ਆ ਪੂਰੀ ਆ ਲੈਣਾ ਨਾ ਸੱਚੀ।
ਯਾਰ ਮੈਂ ਨਹੀਂ ਏਦਾਂ ਵਿੱਚ ਆਉਂਦਾ ਕੈਮਰੇ ਦੇ।
ਲਓ ਜੀ, ਨਾਲ ਮੰਮੀ ਆ ਗਏ ਆ ਜੀ ਭਾਬੀ ਦੇ ਨਾਲ ਪਰੌਂਠੇ ਬਣਾਉਣ।
ਮੰਮੀ ਚੈਕਿੰਗ ਤੇ ਬਹਿ ਗਈ।
ਚੈਕਿੰਗ ਕੱਚਾ ਤਾਂ ਨਹੀਂ ਕਿਤੇ ਰਹਿੰਦਾ। ਕੀ ਕਰਨ ਲੱਗੇ ਹੁਣ?
ਮੰਮੀ ਨੇ ਦਰੋਂ ਜਿਹੜੇ ਬਣਦੇ ਪਾਸ ਕਰਨੇ ਗਾਂਹ ਨੂੰ।
ਲਓ ਜੀ, ਚੈਕਿੰਗ ਲਈ।
ਤਵਾ ਸੈੱਟ ਕਰਤਾ ਮੰਮੀ ਨੇ ਵੀ ਤਵੇ ਦੀ ਪੋਜੀਸ਼ਨ ਇੱਥੇ ਕੀ ਹੁੰਦੀ ਆ।
ਭਾਬੀ।
ਅੱਗ ਤਾਂ ਪ੍ਰੀਤੀ ਤੂੰ ਏਦਾਂ ਬਾਲਣ ਡਈ ਆ ਜਿੱਦਾਂ ਕਿਤੇ ਇੱਥੇ ਵਿਆਹ ਵਾਲਿਆਂ ਦੇ ਦਰਵਾਲੀ ਫੁਲਕੇ ਲਾਉਣੇ ਹੁੰਦੇ।
ਲੋ ਜਿੱਦਾਂ ਰੱਖੀ ਹੁੰਦੀ।
ਹਾਂ ਵੀ ਨਾਲੋਂ ਨਾਲ ਹੀ ਹੁਣ ਯੂਟਿਊਬ ਵਾਲਾ ਕੰਮ ਹੋਇਆ ਆ ਵੀ ਯੂਟਿਊਬ ਫੈਮਿਲੀ ਆ ਸਕਦੀ ਆ।
ਹਾਂ।
ਲੂਣ ਹਿਸਾਬ ਨਾਲ। ਤੂੰ ਤਾਂ ਲੂਣ ਵੀ ਏਦਾਂ ਸਿੱਟਣ ਦੇ ਜਿੱਦਾਂ ਅੱਗ ਬਲਦੀ ਆ।
ਮੰਮੀ ਆਪਣੇ ਹਿਸਾਬ ਨਾਲ ਬਾਲ ਗਏ, ਤੇਜ਼ ਤੇਜ਼ ਕੰਮ ਲਿਆ। ਆ ਲੈ।
ਆਹ ਦੇਖੋ ਜੀ, ਫੋਨ ਮੰਗਦਾ ਸੀ, ਭੱਜ ਗਿਆ।
ਲਓ ਜੀ, ਹੁਣ ਬਣਿਆ ਫੁਰਤੀ ਵਾਲਾ ਕੰਮ ਤੇ ਹੁਣ ਇੱਕ ਸਾਈਡ ਘੇ ਲੱਗੂਗਾ ਤੇ
ਘੱਟ ਕਰੋ।
ਘੱਟ ਨਹੀਂ ਹੋਣਾ, ਗੈਸ ਨਹੀਂ ਹੋ।
ਹਾਏ, ਦੋ ਜਣੇ ਬੈਠੀਆਂ ਹਲੇ, ਇੱਕ ਤੀਜੀ ਨੂੰ ਕਹਿੰਦੇ ਘੱਟ ਕਰੋ।
ਨਹੀਂ, 10 ਰੋਟੀ ਸਬਜ਼ੀ।
ਮੰਮੀ ਚੱਕ ਰੱਖ ਕੰਮ।
ਉਹ ਬਈ ਤਿੰਨ ਜਣੇ ਚਾਹੀਦੇ ਆ ਬਣਾਉਣ ਨੂੰ ਬਈ ਪਰੌਂਠੇ, ਨਾਲ ਮੈਨੂੰ ਵੀ ਲਾ ਲਿਆ ਚੁੱਲ੍ਹੇ ਤੇ। ਭਾਬੀ ਦਾ ਹੋ ਗਈ ਪਸੀਨੋ ਪਸੀਨੀ। ਚੈਲੰਜ।
ਪ੍ਰੀਤੀ ਕਹਿ 2 ਮਿੰਟ ਦੀ ਬ੍ਰੇਕ ਦੇ ਦੋ।
ਔਰ ਉਹ ਕਹਿੰਦਾ ਵਾਓ, ਮੰਮੀ ਨੂੰ ਕਹਿੰਦਾ ਵਾਓ।
ਉਹ ਤਾਂ ਇੱਧਰ ਆ ਜਾ, ਸੇਕ ਪੈਣ ਦੇ ਇੱਧਰ। ਇੱਧਰ ਆ ਜਾ, ਮੇਰੇ ਤੋਂ ਆ ਜਾ। ਭੱਜ ਗਿਆ, ਭੱਜ ਗਿਆ।
ਬਸ ਬਹੁਤ ਹੋ ਜਾਣਾ ਈ।
ਕਹਿੰਦਾ ਵਾਓ। ਮਨਵੀਰ ਇੱਧਰ ਆ ਜਾ, ਇੱਧਰ ਆ।
ਨਹੀਂ, ਦਾਦੀ ਕੋਲ ਬੈਠੀ ਆ।
ਆ ਇੱਧਰ, ਇੱਧਰ ਆ।
ਮੈਂ ਵੇਟ ਕਰਨ ਡਈ ਆ ਕਿ ਅੱਜ ਨਵੇਂ ਨਵੇਂ ਹੱਥਾਂ ਦੇ ਪਰੌਂਠੇ ਬਣਨ।
ਕੀ ਹੋਇਆ? ਪ੍ਰੀਤੀ ਵਾਲਾ ਫੋਨ ਫੜ ਲਿਆ ਇਹਨੇ। ਫੋਨ ਦੇਖ ਚਲਾਉਂਦਾ, ਫੋਨ ਦੇਖ ਚਲਾਉਂਦਾ। ਲਿਆ ਲਾ ਕੇ ਦਵਾਂ।
ਮੈਂ ਅੱਜ ਬਈ ਫ੍ਰੀ ਆ, ਪਰ ਮੈਨੂੰ ਭਾਂਡੇ ਧੋਣ ਵਾਲੇ ਆ, ਹੁਣ ਭਾਂਡੇ ਧੋ ਕੇ ਫਟਾਫਟ ਪਰੌਂਠੇ ਬਣਾ ਲੈਣੇ ਆ। ਹੈਂ? ਅੱਛਾ, ਪਾ ਦਿੰਦੀ। ਇੱਕ ਮੈਂ ਪਾਉਣਾ ਬਾਲਟੀ 'ਚ ਪਾਣੀ ਤੇ ਇੱਕ ਮੈਂ ਧੋਣੇ ਆ ਭਾਂਡੇ ਤੇ ਇੱਧਰ ਬਣਨ ਦੇ ਆ ਪਰਾਂਠੇ ਤੇ ਆਪਾਂ ਖਾਂਦੇ ਆ ਠਹਿਰ ਕੇ। ਮੂੰਹ 'ਚ ਲੱਗ ਪਿਆ ਜੀ ਪਾਣੀ ਆਉਣ। ਤੇ ਹੁਣ ਆਪਾਂ ਜਿਹੜਾ ਅੰਦਰਲਾ ਪਾਣੀ ਉਹ ਭਰ ਲਈਏ ਪਹਿਲਾਂ, ਫਿਰ ਮੂੰਹ ਵਾਲੇ ਨੂੰ ਬੰਦ ਕਰ ਦੇ।
ਇੱਧਰ ਵੀ ਦੇਖ ਮਾੜਾ ਜਿਹਾ। ਲੈ ਜਾ। ਪ੍ਰੀਤ ਕਿੰਨੇ ਲਿੱਥ ਗਿਆ? ਕਿੰਨੇ ਲਿੱਥ ਗਿਆ? ਕਿੰਨੇ? 20? ਇਹਨਾਂ ਦਾ ਦਾੜ੍ਹ ਵੀ ਨਹੀਂ ਗਿੱਲੀ ਹੋਣੀ। ਦੋਸਤੋ, ਹਜੇ ਤਾਂ 15 ਕੁ ਲਿੱਥੇ ਆ, ਬਾਅਦ ਚ ਪਤਾ ਨਹੀਂ ਕੀ ਬਣਨਾ। ਸਾਡੀ ਅੱਗ ਦੇਖੋ, ਅੱਗ, ਤੁਹਾਡੀ ਅੱਗ। ਕੀ ਕਹਿੰਦੇ? ਹਾਂ ਲੈ, ਉਹ ਕਰੋ ਆਪ ਹੀ ਅੱਗੇ ਆ ਕੇ। ਪ੍ਰੀਤੀ ਬੈਠੀ ਤੇ ਨਾਲ ਨਾਲ ਅੱਗ ਬੁਝਾਉਂਗੀ, ਚਲਾਉਂਗੀ, ਚਲਾਉਂ ਬੁਝਾਉਂ ਅੱਗ। ਪ੍ਰੀਤੀ ਅੱਗ ਲਾ ਦੇ, ਪ੍ਰੀਤ ਅੱਗ ਲਾ ਦੇ।
ਸੜਦਾ ਗਿਆ ਆ, ਸੜਦਾ ਗਿਆ।
ਹਾਏ ਰੱਬਾ। ਹਾਂ ਮੇਰਾ ਪੁੱਤ, ਕੀ ਹੋਇਆ? ਹਾਂ, ਕੀ ਕਰਦਾ ਹੈ? ਲੋ ਜੀ, ਇੱਧਰ ਬਾਹਰ ਕਹਿੰਦੇ ਬਣਦੇ ਪਏ ਪਰੌਂਠੇ ਤੇ ਇੱਧਰ ਟੈਂ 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 ਭਾਂਡੇ।
ਭਾਂਡੇ ਆ, ਭਾਂਡੇ।
ਕੀ ਆ?
ਭਾਂਡੇ।
ਭਾਂਡੇ ਮਾਂਜ ਹੁੰਦੇ ਆ ਜੀ। ਬਰਤਨ ਕਹੀਦਾ ਹੁੰਦਾ। ਕਹਿ ਬਰਤਨ। ਬਰਤਨ।
ਬਰਤਨ।
ਹਾਂਜੀ, ਕਿੱਦਾਂ? ਕੀ ਕਹਿੰਦੇ? ਲੱਗਦਾ ਏਦਾਂ ਹੀ ਆ ਕੁਝ, ਪਰੌਂਠੇ ਦੀ ਸ਼ਕਲ ਦੇਖ ਕੇ ਵਿੰਗੇ ਟੇਢੇ ਜਿਹੇ। ਇੰਨਾ ਵਧੀਆ ਤਾਂ ਮੈਂ ਹੀ ਲਾ ਲੈਂਦਾ ਆ। ਚੱਲ ਆ ਇੱਧਰ ਕੈਮਰੇ ਤੇ ਆ। ਇਹ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਉੱਥੇ। ਉੱਠੀ ਬੜੀ ਜਲਦੀ। ਹੈਂ? ਕਰ ਅੱਗੇ। ਲੈ, ਪਹਿਲੇ ਦਿਨ ਹੀ ਹੈ। ਮੰਮੀ ਕੇ ਹੱਥ ਲੂਣਗੀ। ਮੈਂ ਕਰ ਦਿੰਦਾ। ਮੈਂ ਛੇੜਨ ਦਿਆ ਇਹਨੂੰ। ਚੱਲ ਅੱਜ ਦਾ ਦਿਨ ਹੀ ਚੁੱਲ੍ਹੇ ਤੇ ਆ, ਕੱਲ੍ਹ ਨੂੰ ਤੈਨੂੰ ਚਾੜ੍ਹ ਦੇਣਾ ਸਿਲੰਡਰ ਤੇ। ਸਿਲੰਡਰ ਤੇ। ਚੱਕ। ਚੱਕੋ। ਫੇਰ ਬਲਣ ਲੱਗੀ ਅੱਗ ਜਿੱਦਾਂ ਮਾਸੀ ਬਾਲ ਕੇ ਗਈ। ਇੱਕ ਤਾਂ ਮੈਨੂੰ ਰਾਤ ਦਾ ਯਾਰ ਜ਼ੁਕਾਮ ਹੋਇਆ ਆ। ਆਹ ਤਾਂ ਕਰਦਾ। ਓਏ ਟਬਲੂ ਮਾਸਟਰ, ਕੀ ਹੋਇਆ?
ਗੇਮ ਵਾਲਾ ਸ਼ਖਸ ਚਲਾਤੇ ਨੇ।
ਦੇਖ ਤਾਂ ਕਿੱਦਾਂ ਲੱਗੇ ਆ ਗੇਮਾਂ ਖੇਡਣ।
ਗੇਮ ਖੇਡਣ।
ਸੁੱਕੇ ਜਿਹੇ ਨਾ ਲਾਓ ਯਾਰ, ਅੱਗ ਬਲਦੀ ਆ ਥੱਲੇ। ਲਾ ਤਾਂ ਦਿੱਤੀ ਅੱਗ।
ਜਲਦੀ ਤਾਂ ਬਈ।
ਆ ਕੌਲੀ ਵੀ ਲਾਹੁਣੀ ਆ। ਚੱਪਲਾਂ ਦੇ ਕਿੱਦਾਂ ਸਿੱਟੀਆਂ। ਸਪਲੈਂਡਰ ਦਾ ਮਾੜਾ ਟਾਇਰ ਉੱਧਰ ਨੂੰ ਕਰ ਦੇ। ਜ਼ੋਰ ਬਹੁਤ ਪ੍ਰੀਤੀ ਚ। ਹੈਂ? ਪੁੱਤ, ਇਹ ਨਹੀਂ ਲੱਗਣੀ।
ਕਰਤਾ। ਲੋ ਜੀ, ਹੁਣ ਸਾਰਿਆਂ ਦੇ ਵਿੱਚ ਮੇਰੀ ਵੇਟ ਸੀ ਤੇ ਮੈਂ ਕਿਹਾ ਮੈਂ ਵੀ ਬਣਾ ਲਵਾਂ ਫਿਰ ਪਰੌਂਠੇ, ਮੈਂ ਵੀ ਨਾਲ ਹੈਲਪ ਕਰਾ ਲਵਾਂ। ਹੁਣ ਦੋ ਜਣੀਆਂ।
ਇੰਨੇ ਇੰਨੇ ਪੈੜੇ ਇਹਦੇ।
ਹਾਂ, ਪੇੜੇ ਨਾਲ ਤਾਂ ਦਾੜ ਵੀ ਨਹੀਂ ਗਿੱਲੀ ਹੋਣੀ ਜਿੱਦਾਂ ਤੂੰ ਅਮਨ ਬਣਾਉਣ ਲੱਗ ਪਈ ਆ।
ਮੈਂ ਤਾਂ ਹਲਕੀ ਰੋਟੀ ਬਣਾਉਣੀ ਆ। ਇਹ ਭਾਰਾ ਭਾਰਾ ਕਰਨਾ ਪੈਣਾ, ਫਿਰ ਦੋ ਹੀ ਬਣੂਗੀ। ਹੈਂ? ਮੇਰੀ ਭਾਬੀ ਦਾ ਨਾਂ ਹੈਗਾ ਹੈ ਪ੍ਰੀਤੀ ਤੇ ਮੇਰਾ ਭਰਾ ਹੈਗਾ ਮੇਰੇ ਤੋਂ ਛੋਟਾ। ਮੈਂ ਭਾਬੀ ਵੀ ਕਹਿ ਸਕਦੀ ਹਾਂ, ਮੈਂ ਪ੍ਰੀਤੀ ਵੀ ਕਹਿ ਸਕਦੀ ਹਾਂ। ਹਾਂ, ਮੇਰੇ ਦੋ ਦੋ ਤਿੰਨ ਜਾਂਦੇ। ਸਾਰੇ ਜਣੇ ਕਹਿੰਦੇ ਮੇਰਾ ਵੱਡਾ ਹੈ, ਨਹੀਂ ਛੋਟਾ ਹੈ ਜੀ। ਇਹ ਤਾਂ ਮੈਂ ਜਿੱਦਾਂ ਕੁਰਸੀ ਕੁਰਸੀ ਮੇਰੇ ਨਾਲ ਹੀ ਆ ਗਈ।
ਅਮਨ ਕੀ ਡਿੱਗ।
ਮੈਂ ਇੰਨੀ ਮੋਟੀ ਨਹੀਂ, ਉਹ ਪਤਲੀ ਆ। ਇਹ ਸਿੱਧਾ ਸੂਰਜ ਮੇਰੇ ਮੂੰਹ ਤੇ ਪੈਂਦਾ।
ਕਾਲਾ ਰੰਗ।
ਰੰਗ ਮੇਰੇ ਗੋਰਾ ਕਰਦਾ ਸੂਰਜ ਦੇ ਦਾ। ਨਾ ਹੁਣ ਮੇਰਾ।
ਆਵਾਜ਼ ਤੇਰੀ ਭਾਪੇ ਵਾਲੀ ਹੋ ਗਈ। ਬੋਜੂ ਬੋਜੂ ਬੋਜੂ।
ਲੋ ਜੀ, ਆਵਾਜ਼ ਮੇਰੀ ਤਾਂ ਇਦਾਂ ਦੀ ਹੋਈ ਆ, ਮੇਰਾ ਹੈਗਾ ਜੀ ਗਲਾ ਖਰਾਬ, ਇਸ ਕਰਕੇ ਮੈਂ ਥੋੜੀ ਜਿਹੀ ਗਲਾ ਖਰਾਬ ਹੋਇਆ ਆ, ਕਿਉਂਕਿ ਗਲਾ ਖਰਾਬ ਹੋਏ ਨੂੰ ਮੈਨੂੰ 4 ਦਿਨ ਹੋ ਗਏ ਆ। ਤੇ ਮੈਨੂੰ ਨੁਕਤਾ ਜ਼ਰੂਰ ਦੱਸਿਓ।
ਪਾਣੀ ਆ, ਗਰਮ ਪਾਣੀ ਦੇ ਗਰਾਰੇ ਕਰ।
ਹੈ?
ਮੰਮੀ ਦਾ ਹੱਥ ਸੜ ਗਿਆ। ਮੈਨੂੰ ਫੂਕ ਮਾਰ ਦੇ, ਫੂਕ ਮਾਰ ਦੇ।
ਲੂਣ ਪਾ ਦੇ। ਲੋ ਜੀ, ਡੈਡੀ ਕਹਿੰਦੇ ਲੂਣ ਪਾ ਕੇ ਕਰਾ ਦੇ ਕਰ। ਮੈਂ ਉਹੀ ਕਰਦੀ। ਰਾਤੀ ਪਤਾ ਮੇਰਾ ਕਿੰਨਾ ਬੁਰਾ ਹਾਲ ਸੀ। ਇਹਨਾਂ ਨੇ ਖੰਡ ਖੰਡ ਦਿੱਤੀ ਤੇ ਇੱਕ ਲੈ ਉਹ ਦਿੱਤੀ, ਉਹ ਜਿਹੜਾ ਹੁੰਦੀ ਆ, ਕੀ ਉਹਨੂੰ ਕਹਿੰਦੇ ਆ ਇਹ, ਨਹੀਂ ਲੈਚੀ ਨਹੀਂ, ਲੌਂਗ।
ਹਾਂ,
ਲੌਂਗ ਦਿੱਤਾ, ਕਹਿੰਦੇ ਚੱਬ ਲਾ, ਫੇਰ ਉਹਨਾਂ ਗਲਾ ਮੇਰਾ ਸਹੀ ਰਿਹਾ,
ਮੈਂ ਵੀ ਦੁੱਧ 'ਚ ਮੈਨੂੰ ਵੀ ਲੌਂਗ ਆ ਗਿਆ।
ਸਹੀ ਰਿਹਾ ਉਹਨਾਂ ਮੇਰਾ ਗਲਾ ਦਿੱਤਾ।
ਪਹਿਲਾਂ ਦੁੱਧ ਦਾ ਇੰਨਾ ਸਵਾਦ ਆਇਆ, ਤੁਸੀਂ ਮਿੱਠਾ ਹੀ ਬੜਾ ਪੀਂਦੇ।
ਲੋ ਜੀ, ਬਸ ਹੁਣ ਰਹਿ ਗਏ ਆ ਜੀ ਦੋ ਰੋਟੀਆਂ ਰਹਿ ਗਈਆਂ, ਪਰਾਂਠੇ ਤੇ ਫੇਰ ਫਿਨਿਸ਼ ਆ ਜੀ ਕੰਮ। ਫੇਰ ਆਪਾਂ ਚੁੱਲ੍ਹੇ 'ਤੇ ਰੱਖਾਂਗੇ ਚਾਹ, ਗਰਮਾ ਗਰਮ ਬਣਾਵਾਂਗੇ ਚਾਹ।
ਮਿਲਦੇ ਆ ਜੀ ਅਗਲੇ ਬਲੌਗ 'ਚ।
ਅਗਲੀ ਚਾਹ 'ਚ, ਚਾਹ 'ਚ ਮਿਲਦੇ ਆ।
ਅਗਲੀ ਚਾਹ 'ਚ ਮਿਲਦੇ ਆ ਤੁਹਾਨੂੰ ਜੀ। ਪਿਆਰੇ ਪਿਆਰੇ ਕਮੈਂਟ ਕਰਿਓ ਜੀ। Love you all.
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਲੋ ਜੀ, ਆਪਾਂ ਰਾਜਾ ਸਾਹਿਬ ਗਏ ਸੀ ਤੇ ਹੁਣ ਘਰੇ ਪਹੁੰਚੇ ਆ। ਉੱਥੇ ਜਿੰਨੇ ਵੀ ਜਿੰਨੇ ਜਾਣੇ ਵੀ ਸਾਨੂੰ ਮਿਲੇ, ਤੁਸੀਂ ਸਾਨੂੰ ਬਹੁਤ ਪਿਆਰ ਦਿੱਤਾ।
ਬਹੁਤ ਪਿਆਰ ਦਿੱਤਾ।
ਤੇ ਜਿਹੜੇ ਸਾਡੇ ਵੱਲ ਦੇਖਣ ਦੇ ਸੀ, ਸਾਨੂੰ ਬੁਲਾ ਲਿਆ ਕਰੋ, ਸੰਗਿਆ ਨਾ ਕਰੋ, ਬੁਲਾ ਲਿਆ ਕਰੋ।
ਸੰਗਿਆ ਨਾ ਕਰੋ।
ਤੇ ਇੱਦਾਂ ਹੀ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ।
ਜਿਹੜੇ ਸਾਨੂੰ ਮਿਲੇ ਉਹਨਾਂ ਨੂੰ ਵੀ ਲਵ you.
Love you. ਤੇ ਜਿਹੜੇ ਸਾਨੂੰ ਦੇਖਦੇ ਸੀ, ਉਹ ਕਮੈਂਟ ਜ਼ਰੂਰ ਕਰਿਓ, ਅਸੀਂ ਰਿਪਲਾਈ ਕਰਾਂਗੇ। ਸਾਡੇ 'ਚ ਕੋਈ ਇਦਾਂ ਦੀ ਆਕੜ ਹੈ ਨਹੀਂ, ਉਹ ਵੀ ਤੁਹਾਨੂੰ ਨਾ ਆਪਾਂ ਨਾ ਬੁਲਾਉਂਦੇ। ਬੁਲਾ ਲਿਆ ਕਰੋ, ਨਾ ਸੰਗਿਆ ਕਰੋ। ਤੇ love you all. Like, share, subscribe ਕਰ ਦਿਓ, ਕਮੈਂਟ ਵੀ ਕਰ ਦਿਓ ਪਿਆਰਾ ਜਿਹਾ। Bye bye, thank you.